ਉੱਤੇ ਸਹੁਰੇ ਤੰਗ ਕਰਦੇ ਹੁੰਦੇ ਸੀ ਵੀ ਪਹਿਲਾਂ ਜ- ਜਦੋਂ ਵੇਖਣਾ ਉਦੋਂ ਕਹਿੰਦੇ ਸਾਨੂੰ ਪਸੰਦ ਨਹੀਂ ਜਾਵੇ, ਉਸ ਤੋਂ ਬਾਅਦ ਕਹਿੰਦੇ ਸਾਨੂੰ ਪਸੰਦ ਨਹੀਂ, ਤੂੰ ਕਾਲੀ ਆ, ਗੋਰੀ ਆ, ਸੌ ਗੱਲਾਂ ਹੁੰਦੀਆਂ।
ਹੂੰ ਹੂੰ
ਤੇ ਉਸ ਤੋਂ ਬਾਅਦ ਕੀ ਤਾਂ ਕੀ ਡਿਪਰੈਸ਼ਨ ਲਿੱਤਾ ਕੁੜੀ ਨੇ, ਛੱਡਣ ਆਏ ਸੀ ਇੱਥੇ, ਮਤਲਬ ਛੱਡ- ਛੱਡਣ ਹੀ ਆਇਆ ਸੀ ਉਹ। ਤੇ ਉਹਨੇ
ਹਾਂ ਬਾਈ ਆਪਣਾ?
ਮੇਰਾ ਨਾਂ ਗੁਰਦਿੱਤ ਸਿੰਘ ਹੈ ਜੀ।
ਅੱਛਾ, ਇਹ ਕੀ ਲੱਗਦੀ ਹੈ ਤੁਹਾਡੀ ਜਿਹਨ ਮ੍ਰਿਤਕ ਹੈ?
ਇਹ ਭੈਣ ਹੈ ਜੀ ਮੇਰੀ।
ਕੀ ਨਾਮ ਹੈ ਇਹਨਾਂ ਦਾ?
ਇਹਦਾ ਨਾਂ ਹੈਗਾ ਜੀ, ਊਂ ਵੈਸੇ ਤਾਂ ਘਰੇ ਕੀ ਮੰਨ ਲਓ ਨਿੰਮੇ ਕਹਿੰਦੇ ਆ, ਉੱਦਾਂ ਇਹਦਾ ਨਾਮ ਨਿਰਮਲ ਹੈਗਾ ਜੀ।
ਹੂੰ। ਉਮਰ ਕਿੰਨੀ ਕੁ ਹੈ ਇਹਨਾਂ ਦੀ?
ਉਮਰ ਇਹਨਾਂ ਦੀ ਹੈਗੀ ਪੱਚੀ ਛੱਬੀ ਸਾਲ ਜੀ।
ਅੱਛਾ, ਸ਼ਾਦੀशुਦਾ ਹੈ?
ਹਾਂਜੀ ਹਾਂਜੀ।
ਕਿੱਥੇ ਵਿਆਹੀ ਸੀ?
ਇਹ ਮੋਗੇ 'ਚ ਮੋਗੇ ਪਈ ਸੀਗੀ ਜੀ।
ਕਿਹਦੇ ਨਾਲ ਜੀ?
ਇਹ ਉਹ ਦਿਲਦੀਪ ਮੁੰਡੇ ਨਾਲ ਜੀ।
ਅੱਛਾ, ਗੱਲਬਾਤ ਕੀ ਹੋਈ ਇਹਨਾਂ ਦੀ?
ਗੱਲਬਾਤ ਕੋਈ ਆਪਸ 'ਚ ਝਗੜਾ ਹੋਇਆ, ਸਹੁਰਾ ਪਰਿਵਾਰ ਇਹਨੂੰ ਤੰਗ ਕਰ ਰਿਹਾ ਸੀਗਾ, ਜਿਹਨੇ ਕਿ ਉਹਨੂੰ ਲੈ ਕੇ ਖੁਦਕੁਸ਼ੀ ਕਰ ਲਈ ਇਹਨੇ।
ਹੂੰ ਅੱਛਾ, ਕਿਸ ਗੱਲੋਂ ਤੰਗ ਕਰ ਰਿਹਾ ਸੀਗਾ, ਉਹ ਪਤਾ ਲੱਗਿਆ?
ਉਸ ਗੱਲ ਦਾ ਕੋਈ ਪਤਾ ਨਹੀਂ ਲੱਗਿਆ, ਇਹਨਾਂ ਦਾ ਪਰਿਵਾਰ 'ਚ ਕੋਈ ਮੈਟਰ ਸੀਗਾ ਜੀ ਕੋਈ ਇਹਨਾਂ ਦਾ।
ਹੂੰ
ਕਹਿੰਦੇ ਸੀ ਕੁੜੀ ਸੋਹਣੀ ਨਹੀਂ ਗੀ।
ਕੁੜੀ ਸੋਹਣੀ ਨਹੀਂ ਹੈ ਕੋਈ, ਇਹਨਾਂ ਦਾ ਇੰਨਾ ਕੋਈ ਰਹਿੰਦਾ ਹੀ ਤੰਗ।
ਅੱਛਾ, ਫਿਰ ਇਹਨੇ ਛਲਾਂਗ ਕਿੱਥੇ ਲਾਈ ਸੀ?
ਇਹਨਾਂ ਨੇ ਕੇਰੇ ਖੇੜੇ ਤੇ ਪੁਲ ਆਈ ਉੱਥੇ ਲਾ ਦਿੱਤੀ।
ਅੱਛਾ, ਹੁਣ ਮੰਗ ਕੀ ਕਰਦੇ ਹੋ?
ਸਾਨੂੰ ਇਨਸਾਫ ਚਾਹੀਦਾ ਜੀ।
ਠੀਕ। ਥੱਲੇ- ਕੀ ਨਾਮ ਹੈ ਬਾਈ ਆਪਣਾ?
ਮੇਰਾ ਨਾਂ ਨਿੱਕਾ ਜੀ।
ਕਿੱਥੋਂ ਦੇ ਵਾਸੀ ਹੋ?
ਰਾਏਪੁਰਾ ਜੀ।
ਇਹ ਕੀ ਲੱਗਦੇ ਆ ਮ੍ਰਿਤਕ ਤੁਹਾਡੇ?
ਭੈਣ ਹੀ ਲੱਗਦੀ ਹੈ ਜੀ।
ਅੱਛਾ, ਕੀ ਗੱਲਬਾਤ ਕੀ ਹੋਈ ਹੈ ਪਿੰਡ ਦੇ ਨਾਲ ਜੀ?
ਗੱਲਬਾਤ ਜੀ ਮਤਲਬ ਉੱਤੇ ਸਹੁਰੇ ਤੰਗ ਕਰਦੇ ਹੁੰਦੇ ਸੀ ਵੀ ਪਹਿਲਾਂ ਜ- ਜਦੋਂ ਵੇਖਣਾ ਉਦੋਂ ਕਹਿੰਦੇ ਸਾਨੂੰ ਪਸੰਦ ਨਹੀਂ ਜਾਵੇ, ਉਸ ਤੋਂ ਬਾਅਦ ਕਹਿੰਦੇ ਸਾਨੂੰ ਪਸੰਦ ਨਹੀਂ, ਤੂੰ ਕਾਲੀ ਆ, ਗੋਰੀ ਆ, ਸੌ ਗੱਲਾਂ ਹੁੰਦੀਆਂ।
ਹੂੰ ਹੂੰ
ਤੇ ਉਸ ਤੋਂ ਬਾਅਦ ਕੀ ਤਾਂ ਕੀ ਡਿਪਰੈਸ਼ਨ ਲਿੱਤਾ ਕੁੜੀ ਨੇ, ਛੱਡਣ ਆਏ ਸੀ ਇੱਥੇ, ਮਤਲਬ ਛੱਡ- ਛੱਡਣ ਹੀ ਆਇਆ ਸੀ ਉਹ। ਤੇ ਉਹਨੇ ਪਤਾ ਕੀ ਦਿਮਾਗ 'ਚ ਗਲਤੀ ਤੇ ਨਹਿਰ ਛਾਲ ਮਾਰਤੀ ਕਿਸੇ ਨੇ।
ਅੱਛਾ, ਨਾਮ ਨੂਮ ਕੀ ਹੈ ਇਹਨਾਂ ਦਾ?
ਉਹਦਾ ਨਾਂ ਜੀ ਨਿਰਮਲ ਕੌਰ।
ਅੱਛਾ, ਕਿੰਨੇ ਸਾਲ ਪਹਿਲਾਂ ਸ਼ਾਦੀ ਹੋਈ ਸੀ?
ਸਾਲ ਨਹੀਂ ਜੀ, ਤਿੰਨ ਮਹੀਨੇ, ਕੋਈ ਤਿੰਨ ਮਹੀਨੇ ਅਠਾਰਾਂ ਕੁ ਦਿਨ ਐਵੇਂ ਹੀ ਹੋਣੇ।
ਹੂੰ ਹੁਣ ਮੰਗ ਕੀ ਕਰਦੇ ਹੋ ਤੁਸੀਂ?
ਮੰਗ ਜੀ ਇਨਸਾਫ ਮਿਲਣਾ ਚਾਹੀਦਾ ਹੈ, ਪੂਰੀ ਕਾਨ- ਜੋ ਵੀ ਕਾਨੂੰਨੀ ਕਾ- ਕਾਰਵਾਈ ਹੋਵੇ ਜਿਹੜਾ ਉਹਨੂੰ ਹੋਣੀ ਚਾਹੀਦੀ, ਸਜ਼ਾ ਮਿਲਣੀ ਚਾਹੀਦੀ।
ਇੱਥੇ ਕਿੱਧਰ ਰਹਿੰਦੇ ਸੀ ਉਹ ਪਿੰਡ 'ਚ?
ਹਾਂਜੀ।
ਇੱਥੇ ਕਿੱਧਰ ਰਹਿੰਦੇ ਸੀ ਉਹ ਪਿੰਡ 'ਚ ਅਬੋਹਰ?
ਅਬੋ ਅਬੋਹਰ ਨਹੀਂ ਤਾਂ ਪਿੰਡ 'ਚ ਹੀ ਰਹਿੰਦੇ ਜੀ ਆਪਣੇ ਰਾਏਪੁਰਾ ਜੀ।
ਹਾਂ, ਅਬੋਹਰ ਕਿਹੜੇ ਪਿੰਡ 'ਚ ਅਬੋਹਰ ਦੇ? ਰਾਏਪੁਰਾ। ਪਿਤਾ ਦਾ ਕੀ ਨਾਂ ਹੈ ਉਹਦੇ?
ਪਿਤਾ ਜੀ ਹਰਦਮ ਸਿੰਘ ਜੀ।
ਹੁਣ ਮੰਗ ਕੀ ਕਰਦੇ ਹੋ?
ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ।
ਨਾਮ ਹੈ ਜੀ ਆਪਣਾ?
ਮੱਖਣ ਸਿੰਘ ਜੀ।
ਕਿੱਥੋਂ ਦੇ ਵਾਸੀ ਹੋ?
ਰਾਏਪੁਰਾ।
ਕੀ ਲੱਗਦੇ ਸੀ ਤੁਹਾਡੇ ਜਿਹੜੀ ਮ੍ਰਿਤਕ ਹੈ ਜੀ?
ਸਿਸਟਰ ਹੈ ਜੀ ਮੇਰੇ।
ਕੀ ਨਾਮ ਹੈ ਉਹਨਾਂ ਦਾ?
ਘਰੇ ਤਾਂ ਨਿੰਮੇ ਕਹਿੰਦੇ, ਵੈਸੇ ਨਿਰਮਲ ਹੈ ਜੀ ਨਾਂ ਕੁੜੀ ਦਾ।
ਅੱਛਾ, ਉਮਰ ਕਿੰਨੀ ਕੁ ਜਾਪਦੀ ਹੈ ਇਹਨਾਂ ਦੀ?
ਕੋਈ ਪੱਚੀ ਛੱਬੀ ਸਾਲ ਹੈ ਜੀ।
ਅੱਛਾ, ਜਿਨ੍ਹਾਂ ਨਾਲ ਸ਼ਾਦੀ ਹੋਈ ਸੀ ਉਹਨਾਂ ਦਾ ਕੀ ਨਾਮ ਹੈ ਜੀ?
ਉਹਦਾ ਨਾਂ ਦਿਲਦੀਪ ਹੈ ਜੀ ਮੁੰਡੇ ਦਾ।
ਕਿੱਥੇ ਵਿਆਹੀ ਸੀ ਕੁੜੀ?
ਮੋਗੇ ਜੀ।
ਅੱਛਾ, ਕੀ ਗੱਲਬਾਤ ਕੀ ਹੋਈ ਇਹਨਾਂ ਦੀ?
ਉਹਨਾਂ ਦੀ ਮੰਨ ਲਓ ਵੀ ਪਰਿਵਾਰਕ ਦੇ ਮੰਨ ਲਓ ਵੀ ਸਾਰਾ ਪਰਿਵਾਰ ਹੀ ਇਹ ਗੱਲ ਕਹਿੰਦਾ ਸੀਗਾ, ਕੁੜੀ ਦੀ ਨਨਾਣ, ਸਹੁਰਾ, ਸੱਸ ਕਹਿੰਦੇ ਸੀ ਵੀ ਕੁੜੀ ਸੋਹਣੀ ਨਹੀਂ, ਇਹ ਕਾਲੀ ਹੈ, ਵੀ ਅਸੀਂ ਇਹਨਾਂ ਦੇ ਹੱਥ ਦੀ ਰੋਟੀ ਨਹੀਂ ਖਾਣੀ, ਵੀ ਮੰਨ ਲਓ ਐਸੀਆਂ ਗੱਲਾਂ ਕਰਦੇ ਸੀ, ਟੌਰਚਰ ਵੀ ਕਰਦੇ ਸੀਗੇ ਤੇ ਕੁੱਟਮਾਰ ਵੀ ਹੋਈ ਹੈ ਜੀ।
ਹੂੰ। ਜੀ। ਹੂੰ।
ਤੇ ਜਿਹੜਾ ਉਹ ਮੁੰਡਾ ਜੀ ਦ- ਦਿਲਦੀਪ ਹੈ ਜੀ, ਉਹ ਕਿਸੇ ਹੋਰ ਕੁੜੀ ਨਾਲ ਵੀ ਉਹਦੇ ਲਿੰਕ ਹੈ ਜੀ, ਫੋਨ ਤੇ ਗੱਲ ਕਰਦਾ ਸੀ, ਬਾਹਰ ਜਾ ਕੇ ਰਾਤ ਨੂੰ ਗੱਲ ਕਰਦਾ ਸੀ ਜਦੋਂ ਵੀ ਉਹਦਾ ਫੋਨ ਆ ਜਾਂਦਾ ਸੀਗਾ।
ਹੂੰ
ਤੇ ਕੁੜੀ ਨੇ ਦੱਸਿਆ ਵੀ ਸੀਗਾ, ਪਰ ਅਸੀਂ ਇਹ ਸੋਚਦੇ ਸੀ ਵੀ ਇਹਦਾ ਘਰ ਵਸ ਜੇ। ਗਏ ਵੀ ਇੱਕ ਦੋ ਵਾਰੀ ਸਮਝਾ ਕੇ ਵੀ ਆਏ ਆ, ਠੀਕ ਹੈ ਜੀ।
ਹੂੰ ਕਿੰਨੇ
ਤੇ ਫਿਰ ਵੀ ਉਹਨਾਂ ਨੇ ਇਹ ਗੱਲ ਨਹੀਂ ਸੋਚੀ ਤੇ ਕੱਲ ਪਰਸੋਂ ਛੱਡਣ ਆ ਗਿਆ ਇੱਥੇ, ਮਤਲਬ ਵੀ ਮਗਰੋਂ ਲਾਹੁਣ ਹੀ ਆਇਆ ਸੀ ਵੀ ਕਹਿੰਦਾ ਸੀ ਵੀ ਇੱਥੇ ਛੱਡ ਜੂਗਾ। ਤੇ ਉਸ ਤੋਂ ਬਾਅਦ ਕੁੜੀ ਨੇ ਐਸ ਤੋਂ ਅੱਕ ਕੇ ਤੇ ਨਹਿਰ 'ਚ ਛਾਲ ਮਾਰਤੀ।
ਡੈੱਡ ਬੋਡੀ ਕਿੱਥੇ ਮਿਲੀ ਸੀ ਅੱਜ?
ਡੈੱਡ ਕਲਟੀਬਲ ਮੋੜ ਤੇ ਮਿਲੀ ਹੈ ਜੀ, ਸੜਕ ਦੇ ਉੱਤੇ ਜਿਹੜਾ ਆਪਣੇ ਸਿੰਗਲ ਰੋਡ ਆਉਂਦੀ ਹੈ ਜੀ, ਉੱਥੇ ਪੁਲ ਹੈ ਜੀ, ਉਹਦੇ ਵਿੱਚ ਸੀਗੀ ਜੀ।
ਕਿੰਨੇ ਸਮੇਂ ਪਹਿਲਾਂ ਸ਼ਾਦੀ ਹੋਈ ਸੀ ਇਹਨਾਂ ਦੀ?
ਇਹਨਾਂ ਦੀ ਤਿੰਨ ਮਹੀਨੇ ਪਹਿਲਾਂ ਹੋਈ ਹੈ ਜੀ।
ਹੁਣ ਮੰਗ ਕੀ ਕਰਦੇ ਹੋ?
ਇਨਸਾਫ ਦੀ ਕਰਦੇ ਜੀ, ਮੁਰਦਾ ਘਰ ਦੇ ਵਿੱਚ ਲਾਸ਼ ਅਸੀਂ ਲੈਂਦੀ ਹੈ ਤੇ ਕਾਨੂੰਨੀ ਕਾਰਵਾਈ ਕਰਵਾਈ ਹੈ, ਪਰ ਅਸੀਂ ਇਹ ਸੋਚਦੇ ਹਾਂ ਵੀ ਸਾਡੀ ਵੱਧ ਤੋਂ ਵੱਧ ਮਤਲਬ ਇਨਸਾਫ ਮਿਲਣਾ ਚਾਹੀਦਾ ਹੈ।
ਹੂੰ। ਠੀਕ।